ਅੱਜ ਆਪਾਂ ਬਣਾਈ ਸੀ ਸੋਇਆ ਚਾਪ। ਚਲੋ ਦੇਖਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਆ। ਇਹ ਕੋਈ ਰੈਸਟੋਰੈਂਟ ਦੀ ਨਹੀਂ ਹੈ, ਹੋਮਮੇਡ ਹੈ। ਦੇਖੋ ਕਿਸ ਤਰ੍ਹਾਂ ਬਣੀ ਔਰ ਫਿਰ ਖਾ ਕੇ ਦੱਸੋ। ਇਹ ਹੈ ਸੋਇਆ ਚਾਪ, ਪਿਓਰ ਵੈਜੀਟੇਰੀਅਨ ਹੰਡਰਡ ਪਰਸੈਂਟ, ਔਰ ਸਭ ਨਾਲੋਂ ਵੱਡੀ ਗੱਲ, ਇਸ 'ਚ ਆਪਾਂ ਮੈਦਾ ਯੂਜ਼ ਹੀ ਨਹੀਂ ਕੀਤਾ, ਸਿਰਫ ਔਰ ਸਿਰਫ ਆਟਾ, ਹੈਲਦੀ ਵਰਜਨ ਦੇ ਨਾਲ। preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ। ਇਹ ਹੈ ਨਿਊਟਰੀ ਸੋਇਆ ਚੰਕਸ। ਇਸ ਦੇ ਆਪਾਂ ਇੱਕ ਅੱਜ ਬਹੁਤ ਹੀ ਅੱਛੀ ਚੀਜ਼ ਬਣਾ ਰਹੇ ਹਾਂ। ਮਾਰਕੀਟ ਤੋਂ ਬਹੁਤ ਤੁਸੀਂ ਖਾਧੀ ਹੋਏਗੀ, ਹੋਮ ਡਿਲੀਵਰੀ ਕਰਾਈ ਹੋਏਗੀ, ਆਪਾਂ ਅੱਜ ਘਰ ਬਣਾਉਂਦੇ ਹਾਂ। ਵੈਸੇ ਤਾਂ ਮਾਰਕੀਟ 'ਚ ਫਰੋਜ਼ਨ ਵੀ ਬਹੁਤ ਮਿਲਦੀ ਹੈ, ਫਰੋਜ਼ਨ ਲੈ ਕੇ, ਪਰ ਮੇਰੇ ਹਸਬੈਂਡ ਨੂੰ ਨਾ ਫਰੋਜ਼ਨ ਨਹੀਂ ਪਸੰਦ। ਉਹਨਾਂ ਨੂੰ ਹੁੰਦਾ ਕਿ ਨਾ ਹੋਮਮੇਡ ਬਣਾਓ ਤੁਸੀਂ, ਤੇ ਇਸ ਲਈ ਅੱਜ ਮੈਂ ਹੋਮਮੇਡ ਬਣਾਉਂਦੇ ਹਾਂ। ਤੇ ਚਲੋ ਦੇਖਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇਹਨਾਂ ਸਾਰਿਆਂ ਨੂੰ ਇੱਕ ਗਰਮ ਪਾਣੀ 'ਚ ਪਾਇਆ। ਜਦੋਂ ਪਾਣੀ ਉਬਲਦਾ ਹੋਵੇ, ਬੋਇਲ ਹੋ ਰਿਹਾ ਹੋਵੇ, ਉਦੋਂ ਹੀ ਨਿਊਟਰੀ ਪਾ ਦੇਣੀ ਹੈ। ਇਹਨਾਂ ਨੂੰ ਤਦ ਤੱਕ ਬੋਇਲ ਕਰਨਾ ਜਦ ਤੱਕ ਇਹਦੇ ਚੋਂ ਵਾਈਟ ਵਾਈਟ ਨਾ ਨਿਕਲਣਾ ਸ਼ੁਰੂ ਹੋ ਜਾਏ। ਜਦੋਂ ਇਹ 'ਚੋਂ ਵਾਈਟ ਵਾਈਟ ਨਿਕਲਣਾ ਸ਼ੁਰੂ ਹੋ ਜਾਏਗਾ ਤੇ ਤੁਸੀਂ ਗੈਸ ਬੰਦ ਕਰ ਦੇਣੀ ਹੈ ਤੇ ਇਹਨੂੰ ਢੱਕ ਕੇ ਰੱਖ ਦੇਣਾ। ਫਿਰ ਸਾਰਾ ਪਾਣੀ ਸਟੇਨ ਕਰ ਦੇਣਾ। ਉਸ ਤੋਂ ਬਾਅਦ ਅੱਗੋਂ ਦੇਖੋ ਕੀ ਕਰਦੇ ਆ। ਇਸ ਨੂੰ ਕੋਟਨ ਦੇ ਕੱਪੜੇ 'ਚ ਪਾ ਲਿਆ। ਇਹ ਫਿਰ ਇਸ ਤਰ੍ਹਾਂ ਦੇ ਕਿੰਨਾ ਪਾਣੀ ਨਿਕਲ ਰਿਹਾ। ਹਾਲੇ ਆਪਾਂ ਸਾਰਾ ਸਟੇਨ ਕੀਤਾ ਸੀ, ਹਨ। ਇਹ ਕੋਟਨ ਦੇ ਕੱਪੜੇ 'ਚ ਜਦੋਂ ਕੀਤਾ ਤੇ ਇਹਨੂੰ ਫਿਰ ਇਹਨੂੰ ਦਬਾ ਦਬਾ ਕੇ ਇਹਦੇ 'ਚੋਂ ਸਾਰਾ ਪਾਣੀ ਕੱਢ ਲਿਆ। ਇਸ ਤਰ੍ਹਾਂ ਸਾਰਾ ਪਾਣੀ ਕੱਢ ਲੈਣਾ, ਬਿਲਕੁਲ ਪਾਣੀ ਨਾ ਰਹਿਣ ਦੇਣਾ। ਇਹਨੂੰ ਐਨ ਡਰਾਈ ਕਰਨਾ, ਮਤਲਬ ਸੁੱਕਾ ਕਰਨਾ। ਉਸ ਨਿਊਟਰੀ ਨੂੰ ਆਪਾਂ ਸਾਰੇ ਨੂੰ ਗ੍ਰਾਈਂਡ ਕਰ ਲਿਆ। ਸਾਰਾ ਪਾਣੀ ਨਿਕਾਲ ਕੇ ਇਹਨੂੰ ਗ੍ਰਾਈਂਡ ਕਰ ਲਿਆ। ਇਹਦੇ 'ਚ ਪਾਣੀ ਨਾ ਰਹਿਣ ਦੇਣਾ ਬਿਲਕੁਲ ਵੀ। ਇਹ ਦੇਖੋ, ਇਹਦਾ ਪ੍ਰੋਪਰ ਤੁਸੀਂ ਇਹਨੂੰ ਗ੍ਰਾਈਂਡ ਕਰਨਾ। ਉਸ ਤੋਂ ਬਾਅਦ ਨੈਕਸਟ ਦੇਖਦੇ ਹਾਂ। ਆਪਣੇ ਸਾਰੇ ਨਿਊਟਰੀ ਬਣ ਕੇ ਇਦਾਂ ਹੋ ਗਿਆ। ਫਿਰ ਆਪਾਂ ਇਹਨੂੰ ਦੇਖਣਾ ਇਦਾਂ ਇਕੱਠਾ ਕਰਕੇ ਵੀ, ਇਹ ਦੇਖੋ ਇਕੱਠਾ ਹੋ ਰਿਹਾ ਹਨਾ, ਇਹ ਇਕੱਠਾ ਹੋ ਰਿਹਾ ਤੇ ਇਹਦੇ ਵਿੱਚ ਥੋੜਾ ਬਹੁਤਾ ਪਾਣੀ ਹੈ। ਉਸ ਪਾਣੀ ਨੂੰ ਰਿਮੂਵ ਕਰਨ ਲਈ ਵੀ ਉਹ ਨਾ ਗਿੱਲਾ ਗਿੱਲਾ ਰਹੇ, ਇਹਦੇ ਵਿੱਚ ਆਪਾਂ ਆਟਾ ਮਿਲਾਉਣਾ। ਨਾਰਮਲ ਆਟਾ ਜਿਹੜਾ ਹੁੰਦਾ ਉਹ ਮਿਲਾਉਣਾ। ਵੈਸੇ ਤਾਂ ਮੈਦਾ ਵੀ ਮਿਲਾ ਸਕਦੇ ਆ, ਪਰ ਮੈਂ ਆਟਾ ਮਿਲਾ ਕੇ ਕਰ ਰਹੀ ਹਾਂ। ਦੋ ਜਾਂ ਤਿੰਨ ਚਮਚ, ਜੇ ਇਹ ਗਿੱਲਾ ਗਿੱਲਾ ਲੱਗੇ ਤਾਂ ਤਿੰਨ ਚਮਚ, ਅਦਰਵਾਈਜ਼ ਦੋ ਚਮਚ ਆਟਾ ਪਾਉਣਾ। ਇਹਨੂੰ ਮਿਕਸ ਕਰਕੇ ਦੇਖਣਾ, ਜੇ ਗਿੱਲਾ ਗਿੱਲਾ ਲੱਗੇ ਤਾਂ ਫਿਰ ਤੀਸਰਾ ਚਮਚ ਪਾਉਣਾ। ਡੋ ਬਣ ਜੇ, ਉਸ ਤੋਂ ਬਾਅਦ ਆਪਾਂ ਵੱਡਾ ਸਾਰਾ ਪੇੜਾ ਲੈ ਕੇ ਗੋਲ ਗੋਲ ਰਾਊਂਡ ਰਾਊਂਡ ਕਰਕੇ ਫਿਰ ਇਹਨੂੰ ਜਿਵੇਂ ਆਮ ਆਪਾਂ ਰੋਟੀ ਬਣਾਉਂਦੇ ਆ ਨਾ, ਉਹਨੂੰ ਵੇਲਦੇ ਆ, ਇਸ ਤਰ੍ਹਾਂ ਵੇਲਣਾ। ਇਸ ਸਾਈਡ ਤੋਂ ਥੋੜ੍ਹਾ ਟੁੱਟ ਜਾਏਗਾ, ਇੱਦਾਂ ਕਰੈਕ ਹੋ ਜਾਏਗਾ, ਫਿਕਰ ਨਾ ਕਰਨਾ, ਠੀਕ ਹੈ। ਇਸ ਤਰ੍ਹਾਂ ਬਣਾਓ, ਸਾਰੇ ਨੂੰ ਇਸ ਤਰ੍ਹਾਂ ਕੱਟੀ ਜਾਣਾ। ਇਹ ਦੇਖੋ, ਇਸ ਤਰ੍ਹਾਂ ਸਾਰੀ ਰੋਟੀ ਨੂੰ ਕੱਟ ਲੈਣਾ।
ਇਹ ਦੇਖੋ, ਸਟਿਕਸ ਲੈ ਕੇ ਨਾ ਇਹਦੇ ਉੱਤੇ ਆਪਾਂ ਥੋੜਾ ਜਿਹਾ ਪਾਣੀ ਕੋਨੇ ਤੇ ਲਾ ਕੇ ਇਹਨੂੰ ਰੋਲ ਕਰਦੇ ਜਾਣਾ ਆਰਾਮ ਨਾਲ। ਇਹਨੂੰ ਇਸ ਤਰ੍ਹਾਂ ਪੂਰੇ ਨੂੰ ਇਦਾਂ ਘੁਮਾ ਦੇਣਾ ਥੋੜਾ ਜਿਹਾ, ਇਹਨੂੰ ਕਰਦੇ ਜਾਓ, ਕਰਦੇ ਜਾਓ। ਹਾਂ, ਫਿਰ ਇਹ ਜਿੱਥੇ ਹੁਣ ਇਹ ਖਤਮ ਹੋ ਗਿਆ, ਅਗਲੀ ਫੇਰ ਲੇਅਰ ਲੈਣੀ ਹੈ, ਥੋੜਾ ਜਿਹਾ ਪਾਣੀ ਲਗਾਉਣਾ। ਜਿੱਦਾਂ ਆਪਾਂ ਇੱਕ ਬਣਾਈ ਸੀ, ਇਸ ਤਰ੍ਹਾਂ ਹੀ ਆਪਾਂ ਬਾਕੀ ਵੀ ਬਣਾਉਂਦੇ ਰਹਿਣਾ, ਇਸ ਦੇ ਉੱਤੇ ਚਾੜਦੇ ਰਹਿਣਾ ਇਸ ਤਰ੍ਹਾਂ। ਮੈਂ ਆਟਾ ਜਿਵੇਂ ਪਾਇਆ ਨਾ, ਤੁਸੀਂ ਮੈਦਾ ਵੀ ਪਾ ਸਕਦੇ ਹੋ। ਮੈਂ ਮੈਦੇ ਦੀ ਬਣੀ ਹੋਈ ਚੀਜ਼ ਘੱਟ ਖਾਂਦੀ ਹਾਂ, ਨਾ ਖਿਲਾਉਂਦੀ ਹਾਂ, ਨਾ ਖਾਂਦੀ ਹਾਂ, ਨਾ ਖਿਲਾਉਂਦੀ ਹਾਂ। ਇਹ ਦੇਖੋ, ਇਹ ਜਿਵੇਂ ਇੱਥੇ ਹੀ ਖਤਮ ਹੋ ਗਿਆ ਨਾ, ਨੈਕਸਟ ਨੂੰ ਆਪਾਂ ਇੱਥੋਂ ਹੀ ਸ਼ੁਰੂ ਕਰਨਾ, ਠੀਕ ਹੈ? ਇਹਨੂੰ ਇੱਥੋਂ ਹੀ ਨੈਕਸਟ ਸ਼ੁਰੂ ਕਰਨਾ, ਇਹਨੂੰ ਇਦਾਂ ਰੋਲ ਕਰਦੇ ਜਾਣਾ, ਬਸ। Very simple. ਤੁਸੀਂ ਖੁਦ ਦੇਖ ਕੇ ਕਹੋਗੇ, ਹਾਂ, ਇਹ ਤਾਂ ਬੜਾ ਆਸਾਨ ਹੈ। ਔਰ ਫਰੋਜ਼ਨ ਲੈ ਕੇ ਆਉਂਗੇ, ਉਹ ਨਾ ਸਵਾਦ ਬਣਦੀ ਹੈ, ਜੋ ਘਰ ਦੀ ਹੋਏਗੀ ਉਹਦਾ ਸਵਾਦ ਦੇਖਣਾ ਕਿਸ ਤਰ੍ਹਾਂ ਹੈ। ਦੇਖੋ, ਬਣ ਗਈ ਆਪਣੀ। ਪਹਿਲਾਂ ਆਪਣਾ ਇੱਕ ਬਣਾਈ ਸੀ ਹੈ ਤੇ ਹੁਣ ਆਪਾਂ ਦੂਸਰੀ ਵੀ ਬਣਾਂਗੇ। ਇਹ ਦੇਖੋ, ਇਹ ਇੱਥੇ ਜਿਵੇਂ ਨਹੀਂ ਨਾ ਰਿਹਾ ਹੈਗਾ ਸੀਗਾ, ਤੇ ਆਪਾਂ ਇੱਥੇ ਵੀ ਦੁਬਾਰਾ ਹੋਰ ਦੁਬਾਰਾ ਲਗਾ ਲੈਂਦੇ ਹਾਂ, ਠੀਕ ਹੈ? ਇਹਨੂੰ ਵੀ ਇੱਥੇ ਲਗਾਉਣਾ, ਠੀਕ। ਇਹ ਦੇਖੋ, ਸਾਡੀਆਂ ਛੇ ਸਟਿਕਸ ਬਣ ਗਈਆਂ ਨੇ। ਦੇਖੋ, ਮਾਰਕੀਟ ਤੋਂ ਆਪਾਂ ਫਰੋਜ਼ਨ ਲੈ ਕੇ ਆਉਂਦੇ ਹਾਂ ਨਾ, ਆਹ ਆਪਣੀਆਂ ਛੇ ਦੀਆਂ ਛੇ ਬਣ ਗਈਆਂ। ਆਪਾਂ ਇਹ ਸਾਰੇ ਜਿੰਨੇ ਸਟਿਕਸ ਬਣਾਈ ਹੈ, ਉਹ ਆਪਾਂ ਪਾਣੀ 'ਚ ਪਾ ਦੇਣੀ ਹੈ। ਪਾਣੀ ਨੂੰ ਫਿਰ ਉਬਾਲਣਾ ਹੈ। ਇਹ ਕਦੋਂ ਪਤਾ ਲੱਗੇਗਾ ਕਿ ਆਪਣੀ ਬਣ ਗਈ ਹੈ ਜਾਂ ਕੁੱਕ ਹੋ ਗਈਆਂ? ਉਹ ਇਹ ਫਲੋ ਉੱਪਰ ਤੈਰਨਗੀਆਂ, ਉੱਪਰ ਫਲੋਟ ਕਰਨਗੀਆਂ। ਹਾਲੇ ਜਿਵੇਂ ਹੁਣ ਸਾਰੇ ਨੀਚੇ ਥੱਲੇ ਤੇ ਬੈਠੀ ਨਾ ਪੈਨ ਦੇ ਪਾਣੀ 'ਤੇ, ਹਨਾ? ਫਿਰ ਜਦੋਂ ਇਹ ਪੱਕ ਜਾਣਗੇ, ਇਹ ਆਪੇ ਉੱਪਰ ਤੈਰਨ ਲੱਗ ਜਾਣਗੇ ਤੇ ਸਮਝੋ ਇਹ ਬਣ ਗਿਆ। ਸਾਡੇ ਸਾਰੇ ਇਹ ਬਣ ਗਏ, ਇਹ ਉੱਪਰ ਤੈਰਨ ਲੱਗ ਗਏ, ਤਾਂ ਗੈਸ ਬੰਦ ਕਰ ਦੇਣੀ ਹੈ ਤੇ ਗਰਮ ਪਾਣੀ ਦੋ ਤਿੰਨ ਮਿੰਟ ਰਹਿਣ ਦੇਣੀ ਹੈ। ਉਸ ਤੋਂ ਬਾਅਦ ਇਹਨੂੰ ਪਾਣੀ ਚੋਂ ਕੱਢੋ। ਇਹ ਪੈਨ ਚੋਂ ਕੱਢ ਕੇ ਇਸ ਤਰ੍ਹਾਂ ਹੋ ਜਾਏਗੇ। ਇਹ ਦੇਖੋ, ਇਹ ਬਰਾਊਨ ਬਰਾਊਨ ਹੈ ਨਾ ਸਾਫ, ਹਨਾ? ਤੇ ਇਹ ਕਣਕ ਦੇ ਆਟੇ ਕਰਕੇ। ਜਦੋਂ ਤੁਸੀਂ ਮੈਦਾ ਪਾਓਗੇ, ਜਦੋਂ ਡੋ 'ਚ ਮੈਦਾ ਘੋਲ ਕੇ ਗੁੰਨੋਗੇ, ਤੇ ਇਹ ਸਫੇਦ ਔਰ ਵਾਈਟ ਵਾਈਟ ਜਿਵੇਂ ਆਪਾਂ ਮਾਰਕੀਟ ਤੋਂ ਫਰੋਜ਼ਨ ਲੈਂਦੇ ਨਾ, ਉਸ ਤਰ੍ਹਾਂ ਹੋਏਗਾ। ਬਟ ਇਹ ਹੈਲਦੀ ਹੈ। ਮੈਦਾ ਤਾਂ ਸਭ ਨੂੰ ਪਤਾ ਕਿ ਆਪਣੀ ਬੋਡੀ ਲਈ ਬਹੁਤ ਨੁਕਸਾਨ ਕਰਦਾ। ਸੋ ਇਹ ਨੋਰਮਲ ਆਟਾ ਹੈ ਜਿਹੜਾ ਆਪਾਂ ਪੰਜ ਚੀਜ਼ਾਂ ਦਾ ਬਣਿਆ ਮਿਲਦਾ ਹੈ, ਬਣਾਉਂਦੇ ਆ, ਹਨਾ? ਜਵਾਰ, ਬਾਜਰਾ, ਇਸ ਤਰ੍ਹਾਂ ਦਾ, ਰੋਗੀ ਦਾ। ਇਸ 'ਚ ਜ਼ਿਆਦਾ ਆਪਣਾ ਸੋਇਆਬੀਨ ਦਾ ਆਟਾ ਹੈ, ਠੀਕ ਹੈ? ਇਹ ਨੋਰਮਲ ਆਟਾ ਇਹਦੇ 'ਚ ਮਿਕਸ ਕੀਤਾ ਤੇ ਇਹ ਸੋਇਆਬੀਨ ਦਾ ਹੋਵੇ ਚਾਹੇ ਕਣਕ ਦਾ ਹੋਵੇ, ਉਹ ਆਟਾ ਇਹਦੇ 'ਚ ਤੁਸੀਂ ਮਿਕਸ ਕਰਨਾ ਤੇ ਇਹਨੂੰ ਇਸ ਤਰ੍ਹਾਂ ਬਣਾਉਣਾ ਹੈ। ਦੋ ਦੋ ਕਰਕੇ ਮੈਂਨੇ ਫਰਾਈ ਪੈਨ 'ਚ ਪਾਇਆ ਇਹਨਾਂ ਨੂੰ ਤਲਣ ਨੂੰ ਸਟਿਕ ਦੇ ਨਾਲ ਹੀ।
ਦੋ ਦੂਸਰੀ ਤਰ੍ਹਾਂ ਵੀ ਦਿਖਾਵਾਂਗੇ, ਸਟਿਕ ਤੋਂ ਬਿਨਾਂ ਕਿਸ ਤਰ੍ਹਾਂ ਤਲੇ ਜਾਂਦੇ ਹੈ, ਤੇ ਦੋ ਇਹਨੂੰ ਸਟਿਕਸ ਦੇ ਨਾਲ, ਕਿ ਸਟਿਕ ਦੇ ਨਾਲ ਹੀ ਖਾਣਾ ਚਾਹੁੰਦੇ ਹੈ ਕਿ ਸਟਿਕ ਤੋਂ ਬਿਨਾਂ ਖਾਣਾ ਚਾਹੁੰਦੇ ਹੈ। ਸੋ ਮੈਂ ਦੋਨੋਂ ਤਰ੍ਹਾਂ ਦਿਖਾਵਾਂਗੀ। ਜਿਹੜੀ ਸਟਿਕ ਦੇ ਨਾਲ ਆਪਾਂ ਫਰਾਈ ਕਰਨੇ ਰੱਖੇ ਨਾ, ਉਹ ਬਸ ਜਸਟ ਫਰਾਈ ਕਰਨੇ ਆ, ਬਹੁਤ ਜ਼ਿਆਦਾ ਨਹੀਂ। ਇਹ ਦੇਖੋ, ਥੋੜਾ ਥੋੜਾ ਨਾ, ਤੁਸੀਂ ਆਪੇ ਦੇਖ ਰਹੇ ਹੋ ਹਨਾ, ਥੋੜਾ ਥੋੜਾ ਇਹਨੂੰ ਫਰਾਈ ਕਰਨਾ, ਕਿਉਂਕਿ ਇਹਦੀ ਆਪਾਂ ਇਹਨੂੰ ਆਪਾਂ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਉਹ ਦੇਖਣਾ, ਕਿਉਂਕਿ ਸਬਜ਼ੀ 'ਚ ਇਹਨੂੰ ਆਪਾਂ ਬਣਾਉਣ ਤੋਂ ਪਹਿਲਾਂ ਨਹੀਂ ਇਹਨੂੰ ਪੂਰਾ ਕੁੱਕ ਕਰਨਾ। ਜੇਕਰ ਇਹਨੂੰ ਟੋਟਲੀ ਫਰਾਈ ਕਰਨਾ ਹੈ, ਤੁਸੀਂ ਡੀਪ ਫਰਾਈ ਕਰਨਾ, ਉਹ ਤਾਂ ਫਿਰ ਸਨੈਕਸ ਦੀ ਤਰ੍ਹਾਂ ਖਾ ਸਕਦੇ ਹੋ। ਇਹ ਸਬਜ਼ੀ ਦੀ ਤਰ੍ਹਾਂ ਬਣਾਉਣਾ ਹੈ ਤੇ ਇਹਨੂੰ ਥੋੜਾ ਥੋੜਾ ਹੀ ਤੁਸੀਂ ਇਹਨੂੰ ਫਰਾਈ ਕਰਨਾ, ਬਹੁਤ ਜ਼ਿਆਦਾ ਨਹੀਂ, ਥੋੜਾ ਥੋੜਾ ਕਰਕੇ ਬਾਕੀ ਨੂੰ ਸਬਜ਼ੀ ਬਣਾਉਂਦੇ ਆ ਦੀ। ਦੋ ਨੂੰ ਅਸੀਂ ਸਟਿਕਸ ਦੇ ਵਿੱਚੋਂ ਕੱਢ ਲਿਆ, ਬੜੇ ਆਰਾਮ ਨਾਲ ਨਿਕਲ ਜਾਂਦਾ। ਇਹ ਦੇਖੋ, ਇਹਨੂੰ ਆਪਾਂ ਸਟਿਕਸ ਦੇ ਵਿੱਚੋਂ ਨਿਕਾਲਤਾ। ਇਹਨੂੰ ਹੁਣ ਆਪਾਂ ਕੱਟ ਦੇਣਾ, ਥੋੜਾ ਥੋੜਾ ਇਹਨੂੰ ਕੱਟਣਾ। ਇਹਨੂੰ ਆਪਾਂ ਕੱਟਤਾ। ਇਹ ਦੇਖੋ, ਇਹਨੂੰ ਇਸ ਤਰ੍ਹਾਂ ਦੇ ਛੋਟੇ ਛੋਟੇ ਪੀਸਿਸ ਕਰ ਦੇਣੇ, ਨਾ ਬਹੁਤ ਵੱਡੇ ਨਾ ਬਹੁਤ ਛੋਟੇ। ਇਸ ਤਰ੍ਹਾਂ ਇਹਨੂੰ ਕੱਟੀ ਜਾਣਾ। ਇਹ ਨਾ ਕੱਟਣ ਤੋਂ ਬਾਅਦ ਇਸ ਤਰ੍ਹਾਂ ਇਹਦੀ ਸ਼ੇਪ ਨਿਕਲੇਗੀ, ਜਿੱਦਾਂ ਆਪਾਂ ਮਾਰਕੀਟ ਤੋਂ ਲੈਂਦੇ ਹਾਂ ਹਨ, ਬਿਲਕੁਲ ਉਸ ਤਰ੍ਹਾਂ ਸ਼ੇਪ ਨਿਕਲੀ ਹੈ। ਹੁਣ ਆਪਾਂ ਇੱਕ ਕੜਾਹੀ 'ਚ ਥੋੜ੍ਹਾ ਜਿਹਾ ਤੇਲ ਪਾਇਆ, ਉਹਦੇ ਵਿੱਚ ਆਪਾਂ ਪਿਆਜ਼ ਪਾਏ, ਨਾਲ ਹੀ ਹਰੀ ਮਿਰਚ ਪਾਈ। ਇਹਨੂੰ ਅੱਛੀ ਤਰ੍ਹਾਂ ਭੁੰਨ ਲੈਣਾ। ਇਹਦੇ ਵਿੱਚ ਅੱਧਾ ਚਮਚ ਨਮਕ ਪਾਣਾ ਹੈ ਤੇ ਫਿਰ ਇੱਕ ਚਮਚ ਹਲਦੀ ਪਾ ਦਿਓ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦਿਓ ਤਾਂ ਜੋ ਹਲਦੀ ਭੁੰਨੀ ਜਾਵੇ। ਅੱਧਾ ਅੱਧਾ ਚਮਚ ਅਜਵਾਇਣ ਪਾ ਦੇਣਾ, ਕੁਛ ਮਿਕਸ ਕਰ ਦੇਣਾ। ਹਲਦੀ ਭੁੰਨੀ ਗਈ, ਫਿਰ ਆਪਾਂ ਇਸ 'ਚ ਇੱਕ ਟਮਾਟਰ ਕੱਟ ਕੇ ਬਰੀਕ ਪਾ ਦੇਣਾ, ਅੱਧਾ ਗਲਾਸ ਪਾਣੀ ਪਾ ਦੇਣਾ। ਇਹਨੂੰ ਫਿਰ ਅੱਛੀ ਤਰ੍ਹਾਂ ਮਿਕਸ ਕਰ ਦੇਣਾ। ਨਾ ਪਾਣੀ ਉਬਲਣ ਲੱਗ ਗਿਆ, ਦੇਖੋ ਤੜਕੇ ਵਾਲਾ। ਫਿਰ ਆਪਾਂ ਇਹ ਜਿਹੜੇ ਸਟਿਕਸ ਵਾਲੇ ਬਣਾਏ ਸੀ ਹਨਾ, ਇਹ ਬਣਾਤੇ ਸੋਇਆ ਚਾਪ ਵਾਲੇ ਹਨਾ, ਇਹ ਬਣਾਤੇ। ਫਿਰ ਜਿਹੜੀ ਦੂਜੀ ਵਿੱਚੋਂ ਕੱਢ ਕੇ ਕੱਢੇ ਸੀ, ਦੋਨੋਂ ਤਰ੍ਹਾਂ ਦੀ ਬਣਾਈ ਹੈ ਨਾ ਆਪਾਂ। ਕੋਈ ਉਸ ਤਰ੍ਹਾਂ ਲਾਈਕ ਕਰਦਾ, ਕੋਈ ਉਸ ਤਰ੍ਹਾਂ ਲਾਈਕ ਕਰਦਾ, ਦੋਨੋਂ ਤਰ੍ਹਾਂ ਦੀ ਮੈਂ ਵੈਰਾਈਟੀ ਦਿਖਾਤੀ, ਜਿਹੜੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਫਿਰ ਇਹਨਾਂ ਦੇ ਉੱਤੇ ਉਹਨਾਂ ਨੂੰ ਚੜਾਉਣਾ ਮਸਾਲੇ ਨੂੰ, ਇਹਨਾਂ ਦੇ ਉੱਤੇ ਚੜਾ ਦਿਓ ਮਸਾਲਾ ਤੇ ਇਹਨਾਂ ਨੂੰ ਸਿਮ ਤੇ ਪੰਜ ਮਿੰਟ ਪੂਰੇ ਪੱਕਣ ਦੇਣਾ। ਤੇ ਪੰਜ ਮਿੰਟ ਬਾਅਦ ਦੇਖਦੇ ਹਾਂ ਜਰਾ ਕਿਸ ਤਰ੍ਹਾਂ ਦੀ ਬਣੀ ਹੈ। ਮਸਾਲਾ ਪਾਇਆ ਹੋਮਮੇਡ ਜਿਹੜਾ ਗਰਮ ਮਸਾਲਾ ਉਹ ਪਾਤਾ, ਕਿਉਂਕਿ ਸਬਜ਼ੀ ਥੋੜੀ ਬਣਾਈ ਹੈ, ਬਹੁਤ ਜ਼ਿਆਦਾ ਨਹੀਂ ਬਣਾਈ। ਜਿੰਨੀ ਸਬਜ਼ੀ ਉਸਦੇ ਕੁਆਂਟੀਟੀ ਦੇ ਹਿਸਾਬ ਤੇ ਗਰਮ ਮਸਾਲਾ ਪਾਓ। ਸਭ ਨੂੰ ਬਹੁਤ ਅੱਛਾ ਲੱਗ ਰਿਹਾ ਹੋਣਾ। ਵਾਓ, ਲੱਛਾ ਪਰੌਂਠੀ ਨਾਲ ਖਾਓ, ਆਨੰਦ ਆ ਜਾਏਗਾ।